ਮੈਂ ਪਿੱਛੇ ਜਿਹੇ ਦੇਖ ਰਿਹਾ ਸੀ, ਇੱਕ ਵੀਡੀਓ ਬੜੀ ਵਾਇਰਲ ਹੋਈ, ਇੱਕ ਬੇਟੀ ਨਾਲ ਸਟੇਜ ਦੇ ਉੱਤੇ ਇੱਕ ਸ਼ਰਾਬੀ ਵੱਲੋਂ, ਹਨਾ, ਸ਼ਰਾਬ ਦਾ ਗਲਾਸ ਮਾਰਿਆ ਜਾਂਦਾ, ਉਹਨੂੰ ਬੇਇੱਜ਼ਤ ਕਰਿਆ ਜਾਂਦਾ, ਉਹਨੂੰ ਅਪਸ਼ਬਦ ਬੋਲ ਬੋਲੇ ਜਾਂਦੇ ਨੇ। ਜਦੋਂ ਮੈਂ ਉਹ ਵੀਡੀਓ ਦੇਖੀ ਸੀ ਤਾਂ ਮੈਨੂੰ ਲੱਗਦਾ ਵੀ ਮੈਂ ਸੱਚੀ ਮੁੱਚ ਮੇਰੀ ਰੂਹ ਨੂੰ ਦੁੱਖ ਹੋਇਆ, ਕਿਉਂਕਿ ਅਸੀਂ ਤਾਂ ਇਹਨਾਂ ਧੀਆਂ ਨੂੰ ਸਤਿਕਾਰ ਦਿਵਾਉਣ ਦੇ ਲਈ, ਇਹਨਾਂ ਧੀਆਂ ਦਾ ਰੁਤਬਾ ਚੁੱਕਣ ਦੇ ਲਈ ਅਸੀਂ ਦਿਨ ਰਾਤ ਇੱਕ ਕਰ ਰੱਖਿਆ। ਸਾਡੀ ਇਨਸਾਨੀਅਤ ਮਰ ਜਾਂਦੀ ਹੈ, ਸਾਡਾ ਜ਼ਮੀਰ ਮਰ ਜਾਂਦਾ ਜਦੋਂ ਅਸੀਂ ਸਾਡੀ ਨਜ਼ਰ ਪਤਾ ਨਹੀਂ ਕੀ ਦੇਖਦੀ ਆ। ਕਿਸੇ ਇੱਕ ਬੱਚੇ ਨੂੰ, ਕਿਸੇ ਬੇਟੀ ਨੂੰ ਐਦਾਂ ਬੇਇੱਜ਼ਤ ਕਰਨਾ, ਐਦਾਂ ਉਹਦੇ ਮਿਸਬਿਹੇਵ ਕਰਨਾ, ਤਾਂ ਮੈਨੂੰ ਲੱਗਦਾ ਇਹ ਤੋਂ ਵੱਡੀ ਲਾਹਨਤ ਕੋਈ ਹੋ ਨਹੀਂ ਸਕਦੀ। ਇਹੋ ਜਿਹੇ ਘਟੀਆ ਲੋਕ ਹੁੰਦੇ ਨੇ ਜਿਹੜੀਆਂ ਇਹੀਆਂ ਹਰਕਤਾਂ ਕਰਕੇ ਹਜ਼ਾਰਾਂ ਧੀਆਂ ਨੂੰ ਬਾਹਰ ਨਿਕਲਣ ਦੇ ਉੱਤੇ ਪਾਬੰਦੀਆਂ ਲਗਾ ਦਿੰਦੇ।
ਪਰ ਇੱਕ ਬਹੁਤ ਅਹਿਮ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਵੈਸੇ ਉਹ ਇਸ ਜਗ੍ਹਾ ਨਾਲ ਤੇ ਇਸ ਜੋ ਅੱਜ ਵੀ ਸਮਾਰੋਹ ਚੱਲ ਰਿਹਾ ਉਸ ਦੇ ਨਾਲ ਸੰਬੰਧਿਤ ਨਹੀਂ ਹੈਗਾ। ਤੁਸੀਂ ਵੀ ਸਟੇਜ ਤੇ ਪਰਫਾਰਮ ਕਰਦੇ ਹੋ, ਤੁਸੀਂ ਵੀ ਜਾਂਦੇ ਹੋ, ਪਰ ਤੁਹਾਨੂੰ ਕੀ ਲੱਗਦਾ ਕਿ ਕਲਾਕਾਰਾਂ ਦੀ ਸੁਰੱਖਿਆ, ਕਿਉਂਕਿ ਇਸ ਬਰੋਟੇ ਥੱਲੇ ਬਹੁਤ ਭੈਣਾਂ ਆ ਕੇ ਨੱਚਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਤੁਸੀਂ ਇਹਨਾਂ ਨਾਲ ਘਰ ਬਣਾਇਆ ਹੋਇਆ ਸੁਪਨਿਆਂ ਦਾ, ਹੈ ਨਾ? ਸੋ ਉਹੀ ਭੈਣਾਂ ਜਦੋਂ ਸਟੇਜ ਤੇ ਪਰਫਾਰਮ ਕਰਦੀਆਂ ਨੇ, ਮੈਨੂੰ ਯਕੀਨ ਹੈ ਕਿ ਤੁਸੀਂ ਸਮਝ ਗਏ ਹੋਵੋਗੇ, ਸਟੇਜ ਤੇ ਜਦੋਂ ਪਰਫਾਰਮ ਕਰਦੀਆਂ ਨੇ, ਥੱਲੋਂ ਉਹਨਾਂ ਨਾਲ ਜਿਹੜਾ ਮਿਸਬਿਹੇਵ ਕੀਤਾ ਜਾਂਦਾ ਹੈ, ਤੇ ਤੁਸੀਂ ਕਲਾਕਾਰਾਂ ਦੀ ਸੁਰੱਖਿਆ ਬਾਰੇ ਕੀ ਕਹੋਗੇ? ਕਿਉਂਕਿ ਤੁਸੀਂ ਵੀ ਕਲਾਕਾਰਾਂ ਚਾਹੁੰਦੇ ਹੋ, ਬਸ ਗੱਲ ਇੰਨੀ ਕੁ ਕਿ ਉਹ ਭੈਣ ਆ ਤੇ ਕੁੜੀਆਂ ਜਿਹੜੀਆਂ ਹੈ ਨਾ ਕਲਾਕਾਰ ਹੈਗੀਆਂ ਨੇ, ਉਹਨਾਂ ਦੀ ਸੁਰੱਖਿਆ ਬਾਰੇ, ਉਹਨਾਂ ਉਸ ਮੁੱਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਰੱਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਗਾ ਵੀ ਜੋ ਵੀ ਸਾਡੀਆਂ ਅਸਲ ਵਿੱਚ ਸਭ ਤੋਂ ਪਹਿਲਾਂ ਇੱਕ ਬੱਚੀ, ਇੱਕ ਧੀ ਸਾਡੀ ਭੈਣ ਹੁੰਦੀ ਹੈ ਆਪਣੀ, ਹਨਾ। ਸਾਡਾ ਨਜ਼ਰੀਆ ਪੋਜ਼ਿਟਿਵ ਹੋਣਾ ਚਾਹੀਦਾ ਗਾ, ਹਨਾ। ਨੰਬਰ 2 ਤੇ ਉਹ ਇੱਕ ਸਟੇਜ ਤੇ ਆ ਪੇਸ਼ਕਾਰੀ ਆਪਣੀ ਕਲਾ ਦੇ ਜੌਹਰ ਦਿਖਾਉਣ ਵਾਲੀ ਇੱਕ ਕਲਾਕਾਰ ਹੈ, ਕਲਾਕਾਰਾਂ ਦਾ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਇਹ ਹੁੰਦੀ ਹੈ ਵੀ ਉਹ ਪਰਮਾਤਮਾ ਨੇ ਕਿਸੇ ਨੂੰ ਨਵਾਜਿਆ ਹੁੰਦਾ ਕੁਛ ਨਾ ਕੋਈ ਕਲਾ ਦੇ ਕੇ, ਹਨਾ। ਤਾਂ ਅਸੀਂ ਵੀ ਰੋਜ਼ ਹਜ਼ਾਰਾਂ ਲੋਕਾਂ ਨੂੰ ਮਿਲਦੇ ਆ, ਤਾਂ ਮੈਨੂੰ ਲੱਗਦਾ ਵੀ ਕਿਸੇ ਨੂੰ ਵੀ ਆਪਾਂ ਨੂੰ ਮਜਬੂਰ ਨਹੀਂ ਕਰਨਾ ਚਾਹੀਦਾ ਉਹਦੀ ਸੀਮਾ ਤੋਂ ਬਾਹਰ ਆਉਣ ਦੇ ਲਈ। ਉਹ ਜੋ ਮੈਂ ਪਿੱਛੇ ਜਿਹੇ ਦੇਖ ਰਿਹਾ ਸੀ, ਇੱਕ ਵੀਡੀਓ ਬੜੀ ਵਾਇਰਲ ਹੋਈ, ਇੱਕ ਬੇਟੀ ਨਾਲ ਸਟੇਜ ਦੇ ਉੱਤੇ ਇੱਕ ਸ਼ਰਾਬੀ ਵੱਲੋਂ, ਹਨਾ, ਸ਼ਰਾਬ ਦਾ ਗਲਾਸ ਮਾਰਿਆ ਜਾਂਦਾ, ਉਹਨੂੰ ਬੇਇੱਜ਼ਤ ਕਰਿਆ ਜਾਂਦਾ, ਉਹਨੂੰ ਅਪਸ਼ਬਦ ਬੋਲ ਬੋਲੇ ਜਾਂਦੇ ਨੇ। ਜਦੋਂ ਮੈਂ ਉਹ ਵੀਡੀਓ ਦੇਖੀ ਸੀ ਤਾਂ ਮੈਨੂੰ ਲੱਗਦਾ ਵੀ ਮੈਂ ਸੱਚੀ ਮੁੱਚ ਮੇਰੀ ਰੂਹ ਨੂੰ ਦੁੱਖ ਹੋਇਆ, ਕਿਉਂਕਿ ਅਸੀਂ ਤਾਂ ਇਹਨਾਂ ਧੀਆਂ ਨੂੰ ਸਤਿਕਾਰ ਦਿਵਾਉਣ ਦੇ ਲਈ, ਇਹਨਾਂ ਧੀਆਂ ਦਾ ਰੁਤਬਾ ਚੁੱਕਣ ਦੇ ਲਈ ਅਸੀਂ ਦਿਨ ਰਾਤ ਇੱਕ ਕਰ ਰੱਖਿਆ। ਸਾਡੀ ਇਨਸਾਨੀਅਤ ਮਰ ਜਾਂਦੀ ਹੈ, ਸਾਡਾ ਜ਼ਮੀਰ ਮਰ ਜਾਂਦਾ ਜਦੋਂ ਅਸੀਂ ਸਾਡੀ ਨਜ਼ਰ ਪਤਾ ਨਹੀਂ ਕੀ ਦੇਖਦੀ ਆ। ਕਿਸੇ ਇੱਕ ਬੱਚੇ ਨੂੰ, ਕਿਸੇ ਬੇਟੀ ਨੂੰ ਐਦਾਂ ਬੇਇੱਜ਼ਤ ਕਰਨਾ, ਐਦਾਂ ਉਹਦੇ ਮਿਸਬਿਹੇਵ ਕਰਨਾ, ਤਾਂ ਮੈਨੂੰ ਲੱਗਦਾ ਇਹ ਤੋਂ ਵੱਡੀ ਲਾਹਨਤ ਕੋਈ ਹੋ ਨਹੀਂ ਸਕਦੀ।
ਨਹੀਂ ਹੋ ਸਕਦੀ।
ਅਸੀਂ ਤਾਂ ਧੀਆਂ, ਮੈਂ ਤਾਂ ਦਿਨ ਪਰ ਦਿਨ ਇਹ ਜਿਹੜੇ ਕਾਲਖਾਂ ਲਾਹੁਣ ਦੇ ਲਈ ਅਸੀਂ ਬੱਚੀਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ, ਸਾਫ਼ ਸੁਥਰਾ ਪਲੇਟਫਾਰਮ ਦੇ ਰਹੇ ਹਾਂ।
ਬਿਲਕੁਲ।
ਅਸੀਂ ਬਹੁਤ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹੋ ਜਿਹੇ ਘਟੀਆ ਲੋਕ ਹੁੰਦੇ ਨੇ ਜਿਹੜੀਆਂ ਇਹੀਆਂ ਹਰਕਤਾਂ ਕਰਕੇ ਹਜ਼ਾਰਾਂ ਧੀਆਂ ਨੂੰ ਬਾਹਰ ਨਿਕਲਣ ਦੇ ਉੱਤੇ ਪਾਬੰਦੀਆਂ ਲਗਾ ਦਿੰਦੇ ਨੇ।
ਪਾਬੰਦੀਆਂ ਲਗਾਉਂਦੇ ਨੇ ਜੀ।